ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ ਵਾ। ਇੱਕ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ ਤੇ ਆਹ ਦੋ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਵਾਂਗੇ ਚੈੱਕ ਪਾਸ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਤੇ ਹਰਪ੍ਰੀਤ ਜੀ ਮੇਰੇ ਖਿਆਲ ਨਾਲ ਦੋਵਾਂ ਤਿੰਨਾਂ ਫੋਨਾਂ 'ਚ ਹੀ ਵਿਕ ਗਿਆ ਸੀ।
ਅੱਛਾ।
ਤੇ ਬੜੇ ਵੀਰ ਭਰਾ ਬਾਅਦ 'ਚ ਮੁੜ ਕੇ ਗਏ। ਇੱਕੋ ਬੇਨਤੀ ਹੈ, ਵੀਰ ਭਰਾ ਜਿੰਨੇ ਵੀ ਦੂਰੋਂ ਆਉਣਾ, ਫੋਨ ਕਰਕੇ ਆਇਆ ਕਰੋ।
ਅੱਛਾ।
ਕਿਉਂ ਵੀ ਆਉਂਦਾ ਫਿਰ ਮਾਲ ਵਿਕ ਜਾਂਦਾ ਆ। ਤੇ ਜਦੋਂ ਫਿਰ ਫੇਰਾ ਮਾਰ ਕੇ ਜਾਂਦੇ, ਫਿਰ ਆਪ ਨੂੰ ਵੀ ਨਹੀਂ ਚੰਗਾ ਜਿਹਾ ਨਹੀਂ ਲੱਗਦਾ।
ਠੀਕ ਹੈ। ਅੱਛਾ।
ਹਾਂਜੀ ਹਾਂਜੀ।
ਕਈ ਵੀਰ ਭਰਾ ਫੋਨ ਕਰਕੇ ਨਹੀਂ ਆਉਂਦੇ ਹੋਣੇ ਨਾ?
ਫੋਨ ਕਰਕੇ ਨਹੀਂ ਆਉਂਦੇ, ਦੂਰੋਂ ਆ ਜਾਂਦੇ, ਫਿਰ ਇੱਥੋਂ ਮੁੜ ਕੇ ਗਏ ਵੀਰ ਭਰਾ ਕਿੰਨੇ ਹੀ। ਤੇ ਫਿਰ ਆਪ ਨੂੰ ਚੰਗਾ ਜਿਹਾ ਨਹੀਂ ਹਰਪ੍ਰੀਤ ਜੀ ਲੱਗਦਾ।
ਠੀਕ ਹੈ। ਇਹ ਆ ਕਿ ਫੋਨ ਤੇ ਗੱਲ ਹੋਵੇ ਤੇ ਫੇਰ ਹੀ ਕੋਈ ਤੁਰੇ, ਓਨਾ ਚਿਰ ਨਾ ਤੁਰੇ, ਹਨਾ?
ਫੇਰ ਹੀ ਤੁਰੇ, ਉਹਨੇ ਤੁਰੇ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99145 94925।
ਠੀਕ ਹੈ।
ਹਾਂਜੀ।
ਚਲੋ ਫਿਰ ਪਹਿਲਾਂ ਤੋਕੜਾਂ ਗੱਭਣਾਂ ਦਿਖਾ ਦਈਏ।
ਹਾਂ, ਤੋਕੜਾਂ ਗੱਭਣਾਂ ਦਿਖਾ ਦਿਓ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਹਰਪ੍ਰੀਤ ਜੀ, ਇਹ ਪੰਜਵਾਂ ਮਹੀਨਾ ਇਹਨੂੰ ਲੱਗ ਗਿਆ ਜੀ।
ਅੱਛਾ।
ਕੱਲ ਚੈੱਕ ਕਰਾਈਆਂ।
ਅੱਛਾ।
ਪੂਰੇ ਪੰਜਾਂ ਮਹੀਨੇ ਦੀ ਉਹ ਨਿਕਲੀ, ਪੰਜਾਂ ਮਹੀਨੇ ਦੀ ਉਹ ਨਿਕਲੀ ਆ।
ਅੱਛਾ, ਪੰਜਾਂ ਪੰਜਾਂ ਮਹੀਨਿਆਂ ਦੀਆਂ ਗੱਭਣਾਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਜਿਹੜਾ ਮਿਲ ਲੈਣਾ 7 ਕਿਲੋ ਤਿਆਰ ਜੀ।
ਪੱਕਾ ਦੁੱਧ ਹੈਗਾ 7 ਲੀਟਰ?
ਪੱਕਾ ਹਰਪ੍ਰੀਤ, ਜਿੱਦਾਂ ਮਰਜ਼ੀ ਕੋਈ ਮੇਰੇ ਘਰ ਵੀਰ ਭਰਾ ਕੋਈ ਚੋਵੇ।
ਤੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਇਹਨੇ।
ਇਹ ਡੇਅਰੀ ਤੋਂ ਹਰਪ੍ਰੀਤ ਜੀ, ਦੋਵੇਂ ਡੇਅਰੀ ਤੋਂ ਲਈਆਂ ਸੀ, ਦੁੱਧ ਚੰਗੇ ਵਾਲੀਆਂ ਰਿਕਾਰਡ ਵਾਲੀਆਂ।
ਅੱਛਾ, ਡੇਅਰੀ ਦੀਆਂ ਮੱਝਾਂ ਵਾ ਜਿਹੜੀਆਂ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਫਿਰ। ਬਾਕੀ ਡੇਅਰੀਆਂ 'ਚ ਮੱਝਾਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਹੀ ਹੁੰਦੀਆਂ ਵਾ। ਇੱਕ ਵੀਰ ਜੀ ਛਾਂਗ ਜੀ ਲੱਗੀ ਨਾਲ ਇਹਦੇ,
ਉਹ ਵੀ ਹਰਪ੍ਰੀਤ ਉਹ ਨਹੀਂ ਚੱਲਦੀ।
ਤੁਹਾਨੂੰ ਦਿਖਾ ਦਿੰਨੇ ਆ ਵੀ, ਬਾਕੀ ਤੁਸੀਂ ਆਪਣੀ ਚੈੱਕ ਕਰਕੇ ਹੀ ਖੜਨੀ ਹੈ। ਹਾਂ, ਦੇਖ ਸਕਦੇ ਜੀ। ਬਾਕੀ ਉਤਰਾ ਥਣਾਂ ਦਾ ਸਾਈਜ਼ ਗੈਪ ਚੰਗਾ ਹੈ ਤੇ ਇੱਕ ਨਾਲ ਛਾਂਗ ਜੀ ਜਿਹੜੀ ਲੱਗੀ ਥਣ ਦੇ ਨਾਲ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਫੁੱਲ ਹਰਪ੍ਰੀਤ ਜੀ ਮੁੱਲ ਕਰਨ ਨੂੰ 65 ਵੀ ਕਰੀਏ, 70 ਵੀ ਕਰੀਏ, 60,000 ਚ ਪਹੁੰਚ ਕਰ ਦਾਂਗੇ।
ਹਾਂਜੀ, 60 ਚ ਪਹੁੰਚ ਕਰ ਦੋਗੇ ਤੇ ਵਿੱਚ ਮਾਨਤਾਨ ਵੀ ਕਰ ਦੋਗੇ?
ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ ਹਰਪ੍ਰੀਤ ਜੀ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਫੁੱਲ ਖੁੱਲ੍ਹਾ ਹਾਂਜੀ ਹਾਂ, 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਤੇ ਪਹੁੰਚ ਖੁੱਲਾ ਮਾਨਤਾਨ ਕਰ ਦੋਗੇ। ਤੇ ਪਹੁੰਚ 100 ਕਿਲੋਮੀਟਰ ਤੱਕ ਹੈ, ਹਨਾ? ਠੀਕ ਹੈ ਜੀ। ਤੇ ਹੁਣ ਦੂਸਰੇ ਨੰਬਰ ਤੇ ਹੈ ਜਿਹੜੀ, ਇਹ ਵੀ 5 ਮਹੀਨਿਆਂ ਦੀ ਜੀ?
ਇਹ ਵੀ 5 ਮਹੀਨੇ ਦੇ ਹਰਪ੍ਰੀਤ ਚੈੱਕ ਪਾ ਦੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਥੱਲੇ 6 ਕਿਲੋ ਹਰਪ੍ਰੀਤ ਤਿਆਰ ਜੀ।
ਅੱਛਾ, ਇਹਦੇ ਕੋਲ 6 ਲੀਟਰ ਆ।
6 ਕਿਲੋ ਤਿਆਰ ਜੀ।
ਠੀਕ ਆ, ਤੋਰ ਦੋ ਫਿਰ ਇਹਨੂੰ ਵੀ। ਬਾਕੀ ਮਿਲਕ ਵੇਨ ਦੋਵਾਂ ਦੀਆਂ ਚੰਗੀਆਂ ਲੱਗੀਆਂ।
ਡਰਦੀਆਂ ਨਾ ਹਰਪ੍ਰੀਤ।
ਇਹ ਆ ਕਿ ਸਾਂਭੀਆਂ ਸੁੰਭੀਆਂ ਚੰਗੀਆਂ ਮਾਤਰਾ, ਤੇ ਉਮੀਦ ਹੈ ਦੁੱਧ ਸੱਜਰਾਂ ਨੇ ਚੰਗਾ ਕੱਢਿਆ ਹੋਊਗਾ। ਥਣ ਦੇਖ ਸਕਦੇ ਇਹਦੇ ਲਾਗੇ ਦਾ, ਬਾਕੀ ਮਿਲਕ ਵੇਨ ਚੰਗੀ ਲੱਗੀ ਇਹਦੇ ਵੀ। ਤੇ ਇਹ ਕਿੰਨੇ ਕੁ ਮੁੱਲ ਵਾਲੀ ਜੇ ਵੀਰ ਜੀ?
ਇਹ ਹਰਪ੍ਰੀਤ ਜਿਹੜੇ ਵੀਰ ਕੋ ਡੇਅਰੀ ਤੋਂ ਦੋਵੇਂ ਇਕੱਠੀਆਂ ਹੀ ਲਈਆਂ ਆ।
ਹਾਂਜੀ।
ਉਹ ਆਂਦੇ 13 14 14 ਕਿਲੋ ਦੁੱਧ ਦਿੰਦੀਆਂ ਰਹੀਆਂ।
ਠੀਕ ਆ।
ਹਾਂਜੀ ਹਾਂਜੀ। ਤੇ ਇਹ ਹਰਪ੍ਰੀਤ ਜਿਹੜੀ ਦੇ ਦੇਣੀ, ਇਹ 55 ਚ ਪਹੁੰਚ ਕਰ ਦਾਂਗੇ।
ਅੱਛਾ, 55 'ਚ ਪਹੁੰਚ ਕਰ ਦੇਣੀ ਆ।
ਕਰ ਦਾਂਗੇ ਹਰਪ੍ਰੀਤ ਜੀ।
ਤੇ ਬਾਕੀ ਜੇ ਕੋਈ ਜੋੜਾ ਹੀ ਲਊਗਾ, ਮਾਨਤਾਨ ਹੋਰ ਕਰ ਦੋਗੇ?
ਹੋਰ ਖੁੱਲਾ ਕਰ ਦਾਂਗੇ ਹਰਪ੍ਰੀਤ ਜੀ।
ਖੁੱਲਾ ਮਾਨਤਾਨ, ਬਸ ਇੱਕ ਫੋਨ ਲਾਵੇ ਇੱਕ ਵਾਰੀ, ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਖੁੱਲਾ ਤਾਂ ਕਰ ਦਾਂਗੇ ਹਰਪ੍ਰੀਤ, ਖੁੱਲਾ ਕਰ ਦਾਂਗੇ।
ਤੇ ਇੱਕ ਆ ਸੂਈ ਸਵਾਈ ਹਨਾ, ਇੱਕ ਪਾਸੇ ਦਾ ਸਿੰਗ ਜਿਹੜਾ ਇਹਦਾ ਟੁੱਟਾ ਤੇ ਇੱਕ ਪਾਸੇ ਦਾ ਹੈਗਾ ਆ।
ਹਾਂਜੀ,
ਤੇ ਆ ਮਗਰ ਕੱਟੀ ਜੇ, ਆ ਕੱਟੀ ਜੇ ਮਗਰ।
ਕੱਟੀ ਹਰਪ੍ਰੀਤ ਜੀ।
ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੇ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਹਰਪ੍ਰੀਤ ਜਿਹੜਾ ਠੰਡਾ ਕਰਕੇ ਲੀਟਰ ਵਾਲਾ ਮਿਲਣਾ ਨਾ, 13 ਕਿਲੋ ਤਿਆਰ ਜੇ।
ਹਾਂਜੀ, ਤਿਆਰ ਬਿਲਕੁਲ।
ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਜਿੱਦਾਂ ਮਰਜ਼ੀ ਚੋਲੇ।
ਅੱਛਾ, 13 ਲੀਟਰ।
ਹਾਂਜੀ, ਲੀਟਰ ਨਾਲ ਲੀਟਰ ਮਾਰ ਕੇ ਦਊ, ਕੰਡੇ ਨਾਲ ਕੰਡਾ ਚਾੜ ਕੇ ਦਊਂਗਾ।
ਚਲੋ ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਕੋਈ ਚਵਾਈ ਕਰਕੇ ਲੈ ਜੇ, ਸੂਈ ਸਵਾਈ ਤਾਂ ਹੈਗੀ ਆ, ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ। ਇਹ ਆ ਕਿ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਇਹਦਾ ਲਾਗੇ ਦਾ। ਤੇ ਇਹਦਾ ਵੀ ਜੀ ਫਿਰ ਕੀ ਮੁੱਲ ਆ?
ਮੰਗਣ ਹਰਪ੍ਰੀਤ ਜੀ ਇਹਦਾ ਇੱਕ ਪੰਜ ਵੀ ਮੰਗਦੇ ਆ, ਲੱਖ ਦੀ ਦੇ ਦਈਏ।
ਹਾਂਜੀ, ਨਹੀਂ ਵਿੱਚੋਂ ਕਰੀ ਕੋ ਮਾਨਤਾ ਨਾ।
ਉਹਨੇ 5000 ਰੁਪਏ ਕਰਦੇ, 95,000 ਦੀ ਪਹੁੰਚ ਕਰ ਦਾਂਗੇ।
ਅੱਛਾ, 95 ਚ ਪਹੁੰਚ ਕਰ ਦੋ 100 ਮਿੰਟ ਤੱਕ।
ਹਾਂ, ਕਰ ਦਾਂਗੇ ਰੁਪਏ, ਕਰ ਦਾਂਗੇ।
ਠੀਕ ਹੈ ਜੀ, ਤੇ
ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਮੋੜਦੇ ਨਹੀਂ ਕਿਸੇ ਨੂੰ।
ਖੁੱਲਾ ਮਾਨਤਾਨ ਕਰ ਦੋਗੇ ਕਿ?
ਕਰ ਦਾਂਗੇ ਰੁਪਏ, ਕਰ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੈ?
ਇਹੋ ਬੇਨਤੀ ਹਰਪ੍ਰੀਤ, ਸੂਈਆਂ ਸਵਾਈਆਂ ਆਣ ਕੇ ਆਪਣੀ ਪਰਖ ਤਸੱਲੀ ਕਰ।
ਤਸੱਲੀ ਕਰਕੇ ਵੇਚ ਚੱਕ ਕੇ ਖੜੋ ਹਨਾ।
ਹਾਂਜੀ ਹਾਂਜੀ।
ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਫੇਰ ਹੀ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਬੱਝੀਆਂ ਰਹਿਣ ਦਿਓ।
ਹਾਂ, ਇਹਦੇ ਇੱਥੇ ਵਧੀਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।